ਹਾਂਜੀ, ਸਭ ਤੋਂ ਪਹਿਲਾਂ ਆਪਾਂ ਘਿਓ ਪਾਇਆ ਜੀ ਦੇਸੀ ਇਹਦੇ ਵਿੱਚ। ਆਪਾਂ ਸੂਜੀ ਦਾ ਪ੍ਰਸ਼ਾਦ ਬਣਾਉਣ ਲੱਗੇ ਜੀ। ਅੱਜ ਆਪਣਾ ਪਹਿਲੀ ਵੀਡੀਓ ਆ cooking KING ਦੇ ਉੱਤੇ, ਚੈਨਲ ਦੇ ਉੱਤੇ। ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਲਾਈਕ ਕਰ ਦੇਣਾ, ਕਮੈਂਟ ਕਰ ਦੇਣਾ ਜੀ। ਘਿਓ ਪਾ ਲਿਆ ਜੀ ਸਭ ਤੋਂ ਪਹਿਲਾਂ ਆਪਾਂ ਦੇਸੀ, ਨਾਲ ਹੀ ਆਪਾਂ ਸੂਜੀ ਪਾ ਦੇਣੀ ਜੀ। ਠੀਕ ਹੈ ਜੀ, ਇੱਕ ਕੌਲੀ ਆਪਾਂ ਸੂਜੀ ਦੀ ਲਈ ਆ, ਇੱਕ ਕੜਛੀ ਆਪਾਂ ਘਿਓ ਦੀ ਲਈ ਆ। ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਜੀ। ਨਾਲ ਹੀ ਆਪਾਂ ਖੋਪਾ ਚੀਰ ਕੇ ਇੱਕ ਥੋੜ੍ਹੇ ਥੋੜ੍ਹੇ ਟੁਕੜੇ ਕਰਕੇ ਆਪਾਂ ਉਹਨੂੰ ਵਿੱਚ ਮਿਕਸ ਕਰਤਾ ਜੀ, ਉਹਦੇ ਵਿੱਚ ਰਲਾਤਾ। ਫਿਰ ਹੌਲੀ ਹੌਲੀ ਉਹਨੂੰ ਹਿਲਾਈ ਜਾਣਾ, ਉਹਨੂੰ ਥੱਲੇ ਨਹੀਂ ਲੱਗਣ ਦੇਣਾ ਆਪਾਂ ਕੜਾਹੀ ਦੇ। ਅਤੇ ਨਾਲ ਹੀ ਆਪਾਂ ਖੰਡ ਪਾਤੀ ਜੀ। ਠੀਕ ਹੈ ਜੀ, ਮੈਂ ਥੋੜ੍ਹੀ ਜਿਹੀ ਮੋਟੀ ਖੰਡ ਲਈ ਆ, ਆਪਣੇ ਮੁਤਾਬਕ ਤੁਸੀਂ ਖੰਡ ਪਾ ਸਕਦੇ ਆ, ਮਿੱਠਾ ਤੁਹਾਨੂੰ ਕਿੰਨਾ ਕੁ ਪਸੰਦ ਆ। ਅਤੇ ਇਹਨੂੰ ਮਿਕਸ ਕਰ ਦੇਣਾ ਵਾ ਅਤੇ ਹਿਲਾਈ ਜਾਣਾ ਵਾ, ਖੁਰਚਣਾ ਮਾਰੀ ਜਾਣਾ, ਮਾਰੀ ਜਾਣਾ, ਥੱਲੇ ਨਾ ਲੱਗੇ ਮਤਲਬ ਇੱਦਾਂ ਹੈ ਨਾ। ਅਤੇ ਨਾਲ ਹੀ ਮੈਂ ਗਲਾਸ ਪਾਣੀ ਦਾ ਪਾਤਾ ਜੀ। ਥੋੜ੍ਹੀ ਜਿਹੀ ਵੀਡੀਓ ਮੈਂ ਤੇਜ਼ ਬਣਾਈ ਆ। ਅਤੇ ਪਾਣੀ ਦਾ ਪਾ ਕੇ ਇੱਕ ਗਲਾਸ, ਅਤੇ ਇਹਦੇ ਨਾਲ ਵੀ ਸੂਜੀ ਵਧੀਆ ਪ੍ਰਸ਼ਾਦ ਫੁੱਲ ਜਾਂਦਾ ਵਾ ਅਤੇ ਵਧੀਆ ਬਣ ਜੂਗਾ। ਅਤੇ ਇਹਨੂੰ ਹਿਲਾਈ ਜਾਣਾ ਤੁਸੀਂ, ਥੱਲੇ ਨਹੀਂ ਲੱਗਣ ਦੇਣਾ। ਅਤੇ ਦੇਖੋ ਜੀ, ਲਾਸਟ 'ਤੇ ਆਪਣਾ ਇੱਦਾਂ ਦਾ ਵਿਊ ਆਇਆ ਵਾ ਪ੍ਰਸ਼ਾਦ ਦਾ ਬਣ ਕੇ ਸੂਜੀ ਦਾ। ਦੇਖੋ ਜੀ, ਇਹ ਹੁਣ ਰੈਡੀ ਆ ਪ੍ਰਸ਼ਾਦ ਆਪਣਾ। ਥੋੜ੍ਹਾ ਜਿਹਾ ਸੇਕ ਲਵਾ ਕੇ ਹੁਣ ਲਾਸਟ 'ਤੇ ਇੱਦਾਂ ਦਾ ਵਿਊ ਆਇਆ ਆਪਣੇ ਪ੍ਰਸ਼ਾਦ ਦਾ, ਜਮਾਂ ਰੈਡੀ ਆ ਜੀ। Okay, thank you so much.